25 26 ਦਾ ਇਹ ਟੂਰਨਾਮੈਂਟ ਜਿਹੜਾ ਹੋ ਰਿਹਾ ਹੈ T20 ਵਿਮਨ ਦਾ ਡੋਮੈਸਟਿਕ ਟੂਰਨਾਮੈਂਟ ਹੋ ਰਿਹਾ। ਉਹ ਇਹ ਪਹਿਲੀ ਵਾਰੀ ਪੰਜਾਬ ক্রিকেট ਐਸੋਸੀਏਸ਼ਨ ਨੇ ਜਿਹੜਾ ਇਨੀਸ਼ੀਏਟਿਵ ਲਿੱਤਾ ਹੈ ਜਿਹਦੇ ਵਿੱਚ ਚਾਰ ਟੀਮਾਂ ਜਿਹੜੀਆਂ ਨੇ ਪਰਫਾਰਮ ਕਰ ਰਹੀਆਂ। ਔਰ ਮਾਰਨਿੰਗ ਕਿਉਂਕਿ بارش ਕਰਕੇ ਮੈਚ ਨਹੀਂ ਹੋ ਪਾਇਆ ਉਹ PCA ਟੀਮ 레드 ਐਂਡ PCA ਬਲੂ ਟੀਮ ਦਾ ਮੈਚ ਸੀ। ਐਂਡ ਉਹਨੂੰ ਮੇਰੇ ਨਾਲ ਹੈੱਡ ਕੋਚ ਪ੍ਰਿਯੰਕਾ ਮੈਡਮ ਖੜੇ ਨੇ ਤੇ ਇਹਨਾਂ ਦੀ ਟੀਮ ਦੇ ਨਾਲ ਸਾਡਾ ਮੈਚ ਹੈਗਾ ਇਹਨਾਂ ਦੀ ਟੀਮ ਹੈਗੀ ਹੈ ਪੀਸੀਏ ਗ੍ਰੀਨ ਤੇ ਸਾਡੀ ਟੀਮ ਹੈਗੀ ਹੈ ਪਸੀਏ ਯੈਲੋ ਸੋ ਇਹਦੇ ਵਿੱਚ ਇਸ ਦਾ ਸਭ ਤੋਂ ਜਿਹੜਾ ਜੀ ਅਸੀਂ ਇਨੀਸ਼ੀਏਟਿਵ ਲਈਏ ਤੇ ਉਹ ਪੰਜਾਬ ਕ੍ਰਿਕਟ ਐਸੋਸੀਏਸ਼ਨ ਨੂੰ ਜਾਂਦਾ ਹੈ ਔਰ ਉਸ ਤੋਂ ਬਾਅਦ ਆਉਂਦਾ ਕਿ ਜਦੋਂ ਸਾਡਾ ਵੈਨਿਊ ਅੱਛਾ ਹੋਵੇ ਸੋ ਬੈਨਿਊਏ ਜਿਹੜਾ ਹੈਗਾ ਅੰਮ੍ਰਿਤਸਰ ਗੇਮਸ ਐਸੋਸੀਏਸ਼ਨ ਨੇ ਜਿਹੜਾ ਹੈ ਮੇਰੇ ਖਿਆਲ ਨਾਲ ਕੁੜੀਆਂ ਦਾ ਇਹ ਐਡਾ ਵੱਡਾ ਟੂਰਨਾਮੈਂਟ ਪਹਿਲੀ ਵਾਰੀ ਅਰੇਂਜ ਕੀਤਾ ਹੈ ਸੋ ਇਹਦੇ ਵਿੱਚ ਸਾਨੂੰ ਬੜੀ ਅੱਛੀ ਅ ਅਸੀਂ ਸਰਾਨਾ ਕਰਨਾ ਚਾਹਾਂਗੇ ਕਿ ਸਟੇ ਕੁੜੀਆਂ ਨੂੰ ਅੱਛਾ ਮਿਲਿਆ ਹੈ ਔਰ ਪਲੱਸ ਉਹਨਾਂ ਨੂੰ ਕਾਫੀ ਫੈਸਿਲਿਟੀਆਂ ਜਿਹੜੀਆਂ ਨੇ ਮਿਲ ਰਹੀਆਂ ਅਸੀਂ ਸਾਨੂੰ ਇਹ ਲੱਗਦਾ ਕਿ ਇਹ ਪਹਿਲਾ ਜਿਹੜਾ ਸੀਗਾ ਟੂਰਨਾਮੈਂਟ ਹੋਣ ਕਰਕੇ ਕੁਝ ਕਮੀਆਂ ਪੇਸ਼ੀਆਂ ਸ਼ਾਇਦ ਰਹਿ ਚੁੱਕੀਆਂ ਹੋਣਗੀਆਂ ਜਦੋਂ ਘਰ ਚੋਂ ਵੀ ਆ ਵੀ ਹੁੰਦਾ ਕੁਝ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ ਨੇ ਸੋ ਇਹਦੇ ਵਿੱਚ ਸਭ ਤੋਂ ਮੇਨ ਚੀਜ਼ ਇਹ ਹੈ ਕਿ ਇੱਕ ਲੜਕੀਆਂ ਨੂੰ ਇੱਕ ਬਹੁਤ ਅੱਛਾ ਪਲੇਟਫਾਰਮ ਮਿਲਿਆ ਹੈ ਡੋਮੈਸਟਿਕ ਲੈਵਲ ਤੇ ਕਿਉਂਕਿ ਹੁਣ WPL ਜਦੋਂ ਦਾ ਆ ਗਿਆ ਹੈ ਔਰ ਹਰ ਸਟੇਟ ਦੇ ਵਿੱਚ ਜਿਹੜਾ ਉਹ T20 ਡੋਮੈਸਟਿਕ ਟੂਰਨਾਮੈਂਟ ਹੁੰਦਾ ਹੈ ਸੋ ਇਹਦੇ ਨਾਲ ਜਿਹੜਾ ਸਿਲੈਕਟਰਸ ਦਾ ਕੰਮ ਥੋੜਾ ਹੋਰ ਆਸਾਨ ਹੋ ਜਾਂਦਾ ਕਿਉਂਕਿ ਸਾਰੀਆਂ ਕੁੜੀਆਂ ਜਿਹੜੀਆਂ ਨੇ ਉਹ ਪਰਫਾਰਮ ਕਰਦੀਆਂ ਆਪਣਾ ਬੈਸਟ ਜਿਹੜਾ ਦਿੰਦੀਆਂ ਕਿਉਂਕਿ ਮੈਨੂੰ ਲੱਗਦਾ ਕਿ ਜਿੱਦਾਂ ਮੁੰਡਿਆਂ ਦੇ ਵਿੱਚ ਜਿਹੜਾ ਹਰ ਕਦਮ-ਕਦਮ ਤੇ ਚੈਲੰਜ ਹੈ ਔਰ ਐਨਾ ਕੰਪੀਟੀਸ਼ਨ ਹੈ ਆਨ ਵਾਲੇ ਟਾਈਮ ਦੇ ਵਿੱਚ ਕੁੜੀਆਂ ਦੇ ਵਿੱਚ ਵੀ ਜਿਹੜਾ ਇਹ ਕੰਪੀਟੀਸ਼ਨ ਬਹੁਤ ਜ਼ਿਆਦਾ ਵੱਧ ਚੜ ਕੇ ਜਿਹੜਾ ਸਾਹਮਣੇ ਦੇਖਣ ਨੂੰ ਮਿਲੇਗਾ ਸੋ ਹੁਣ ਅਸੀਂ ਟੀਮ ਦੀ ਪ ਕਲੋਸ ਕਰ ਰਹੇ ਹਾਂ ਕਿ ਰੇਨ ਰੇਨ ਹੋਵੇ ਐਂਡ ਮਾਈ 올 ਗਰਲਸ ਵਾਂਟਸ ਟੂ ਪਲੇ ਸੋ ਇਸਕਾ ਕਿ ਅਸੀਂ ਖੇਡਣਾ ਚਾਹਾਂਗੇ ਸਾਡੇ ਜਿੱਦਾਂ ਰੈਫਰੀ ਐਂਡ ਅੰਪਾਇਰਸ ਨੇ ਵੀ ਸਾਨੂੰ ਦੱਸਿਆ ਕਿ ਸਾਡੇ ਕੋਲ ਜੇ 1 ਘੰਟਾ ਹੋਏਗਾ ਤੇ ਅਸੀਂ 5 ওভার ਦਾ ਮੈਚ ਨਹੀਂ ਕਰ ਸਕਦੇ ਸੋ ਵੀ ਆਰ ਵਿਸ਼ਿੰਗ ਲਾਈਕ ਅਸੀਂ ਚਾਹਾਂਗੇ ਕਿ ਇਸ ਗ੍ਰੀਨ ਟੀਮ ਨੂੰ ਵਰਾਈਏ ਤੇ येलो ਟੀਮ ਜਿਹੜੀ ਆ ਉਹ ਅੱਗੇ ਹੋਰ ਮੈਚ ਜੜਾਏ ਉਹ ਜਿੱਤੇ ਸੋ ਇਹਨਾਂ ਦਾ ਵੀ ਇਹੀ ਹੈਗਾ ਉਹ ਤਾਂ ਹੀ ਸਮਾਈਲ ਕਰ ਰਹੇ ਨੇ ਸੋ ਸਾਰੀਆਂ ਟੀਮਾਂ ਦਾ ਮੇਨ ਏਮ ਇਹੀ ਹੈ ਕਿ ਅਸੀਂ ਜਿੱਤਣਾ ਸੋ ਹਰ ਬੰਦਾ ਉਹ ਬੈਸਟ ਪਰਫਾਰਮ ਕਰੇਗਾ ਸੋ ਬੀਂਗ ਅ ਹੈਡ ਕੋਚ ਮੇਰਾ ਇਹ ਮੰਨਣਾ ਹੈ ਕਿ ਅਸੀਂ ਕੁੜੀਆਂ ਨੂੰ ਜਿਹੜਾ ਅੱਗੇ ਲੈ ਕੇ ਆਈਏ ਔਰ ਕੁੜੀਆਂ ਦੇ ਵਿੱਚ ਜਿਹੜੇ ਪੇਰੈਂਟਸ ਹੁੰਦੇ ਨੇ ਉਹਨਾਂ ਨੂੰ ਸਭ ਤੋਂ ਪਹਿਲੇ ਇੱਕ ਚੀਜ਼ ਚਾਹੀਦੀ ਹੁੰਦੀ ਹੈ ਕਿ ਜਦੋਂ ਉਹਨਾਂ ਦੀ ਬੇਟੀ ਜਿਹੜੀ ਹੈ ਉਹ ਖੇਡਣ ਜਾ ਰਹੀ ਹੈ ਉਹ ਜਗ੍ਹਾ ਉਹਨਾਂ ਲਈ ਸੇਫ ਹੈਗੀ ਆ ਜਾਂ ਨਹੀਂ ਹੈਗੀ ਸੋ ਇਸ ਕਰਕੇ ਜਦੋਂ ਉਹ ਸਾਹਮਣੇ ਦੇਖਦੇ ਨੇ ਕਿ ਅੱਗੇ ਕੋਚੇਸ ਵੀ ਕੁੜੀਆਂ ਨੇ ਅਸਿਸਟੈਂਟ ਕੋਚੇਸ ਵੀ ਕੁੜੀਆਂ ਨੇ ਔਰ ਫਿਜ਼ਿਓ ਵੀ ਕੁੜੀਆਂ ਨੇ ਜਦੋਂ ਉਹਨਾਂ ਨੂੰ ਸਪੋਰਟਿੰਗ ਸਟਾਫ ਅੱਗੇ ਫੀਮੇਲਸ ਦਾ ਦਿਖਦਾ ਹੈ ਤੇ ਉਹਨਾਂ ਨੂੰ ਆਪਣਾ ਬੱਚਾ ਜਿਹੜਾ ਉਹ ਔਸਕਿਓਰ ਹੱਥਾਂ ਵਿੱਚ ਜਿਹੜਾ ਨਜ਼ਰ ਆਉਂਦਾ ਸੋ ਕੰਪੀਟੀਸ਼ਨ ਬਹੁਤ ਅੱਗੇ ਵਧਦਾ ਜਾ ਰਿਹਾ ਹੈ ਅਸੀਂ ਉਮੀਦ ਕਰਾਂਗੇ ਕਿ ਸਾਡੇ ਸਾਰੇ ਬੱਚੇ ਜਿਹੜੇ ਨੇ ਉਹ ਬੋਲਿੰਗ ਦੇ ਵਿੱਚ ਵੀ ਵੱਧ ਚੜ ਕੇ ਜਿਹੜਾ ਉਹ ਆਪਣੀ ਅੱਛੀ ਪ੍ਰੈਕਟਿਸ ਵੀ ਕਰਨਗੇ ਪਰਫਾਰਮੈਂਸੀ ਦੇਣਗੇ ਬੈਟਿੰਗ ਵੀ ਜਿਹੜੇ ਜਿੰਨੇ ਵੀ ਬੈਟਰਸ ਹੈਗੇ ਨੇ ਉਹ ਆਪਣਾ ਬੈਸਟ ਪਰਫਾਰਮ ਕਰਕੇ ਐਂਡ ਆਈ ਹੋਪ ਕਿ ਉਹਨਾਂ ਲਈ ਇਹ ਚੈਲੰਜ ਹੈ ਕਿ ਪਹਿਲੇ ਵਾਲੀ ਕ੍ਰਿਕਟ ਤੇ ਹੁਣ ਵਾਲੀ ਕ੍ਰਿਕਟ 'ਚ ਜ਼ਮੀਨ ਅਸਮਾਨ ਦਾ ਫਰਕ ਹੈ ਪਹਿਲੇ ਅਸੀਂ ਬਹੁਤ ਡਿਫੈਂਸਿਵ ਹੋ ਕੇ ਖੇਡਦੇ ਸੀ ਅਸੀਂ ਥੋੜਾ ਟਾਈਮ ਲੈਂਦੇ ਸੀ ਬਟ ਅੱਜ ਦੀ ਡੇਟ ਦੇ ਵਿੱਚ ਹਰ ਬਾਲ ਤੁਹਾਡੇ ਲਈ ਵੰਗੇ ਅਸੀਂ ਚਿੱਗੇ ਚੌਕੇ ਜਦੋਂ ਤੱਕ ਨਹੀਂ ਮਾਰਾਂਗੇ ਉਦੋਂ ਤੱਕ ਅਸੀਂ ਇੰਡੀਆ ਦੀ ਟੀਮ ਵਿੱਚ ਨਹੀਂ ਆ ਸਕਦੇ ਸੋ ਮੈਂ ਸਭ ਨੂੰ good luck ਕਹਿੰਨੀ ਹਾਂ ਔਰ ਮੈਂ ਆਪਣੀ ਪੂਰੀ ਟੀਮ ਨੂੰ ਇਹ ਕਹਿਨੀ ਹਾਂ ਕਿ ਪੂਰੀ એનર્ਜੀ ਦੇ ਨਾਲ ਪੂਰੀ ਜਾਨ ਦੇ ਨਾਲ ਆਪਣਾ ਬੈਸਟ ਪਰਫਾਰਮ ਕਰੋ ਤੇ ਛਾ ਜਾਓ ਸੋ ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ ਤੇ ਆਪਣਾ ਅਮਰੀਕਾ ਗੇਮਸ ਐਸੋਸੀਏਸ਼ਨ ਅਮੈਂ ਦੋਨਾਂ ਦਾ ਦਿਲੋਂ ਧੰਨਵਾਦ ਕਰਦੀਆਂ ਕਿ ਕੁੜੀਆਂ ਨੂੰ ਜਿਹੜਾ ਉਹ ਐਸੇ ਤਰ੍ਹਾਂ ਹੀ ਓਪਰਚੁਨਿਟੀਆਂ ਦਿੰਦੇ ਰਹਿੰਗੇ ਕਿ ਉਹਨਾਂ ਨੂੰ ਅੱਗੇ ਵਧਣ ਲਈ ਜਿਹੜਾ ਉਤਸ਼ਾਹ ਹੋਵੇ ਮੈਂ ਤੁਹਾਡਾ ਇਨਵੋਲਵਮੈਂਟ ਤੇ ਸਰ ਬਹੁਤ ਬਹੁਤ ਧੰਨਵਾਦ ਅਸਲ ਅਦਾਕ ਜਦੋਂ ਮੈਂ ਐਪੈਕਸ ਕੌਂਸਲ ਦੇ ਵਿੱਚ ਮੈਂਬਰ ਸੀਗੀ ਅਸੀਂ ਉਦੋਂ ਹੀ ਇਹਨਾਂ ਦੇ ਉੱਤੇ ਜਿਹੜਾ ਸੀ ਬਲੈਕ ਸੋਇਲ ਜਿਹੜਾ ਬੀਸੀਸੀਆਈ ਵੱਲੋਂ ਸਪੈਸ਼ਲ ਪਰਮਿਸ਼ਨ ਸੀ ਉਹ ਅਸੀਂ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਉਹਨਾਂ ਨੂੰ ਲੌਕ ਕੀਤਾ ਸੀ ਤਾਂ ਉਹਨਾਂ ਦੇ ਸਾਰੇ ਮੱਦੇ ਨਜ਼ਰ ਰੱਖਦੇ ਹੋਏ ਬੀਸੀਸੀਆਈ ਦੇ ਨੋਰਮਸ ਦੇ ਅਕੋਰਡਿੰਗਲੀ ਜਿਹੜੀ ਇਹਨਾਂ ਨੇ ਪਿਚ ਬਣਾਈ ਹੈ ਸੋ ਤੁਸੀਂ ਦੇਖ ਰਹੇ ਹੋ ਕਿ ਪਹਿਲੇ ਨਾਲੋਂ ਬੈਟਰ ਹੈ ਗਾਂਧੀ ਗਰਾਉਂ ਪਰ ਅਸੀਂ ਚਾਹਾਂਗੇ ਕਿ ਇਹ ਹੋਰ ਬੈਟਰ ਹੋਵੇ ਔਰ ਇਹਦੇ ਵਿੱਚ ਸਪੈਸ਼ਲੀ ਸੋਕਲ ਜੋ ਕਿ ਬਹੁਤ ਜ਼ਿਆਦਾ ਰਿਕੁਆਇਰਮੈਂਟ ਹੈ ਜੇ ਉਹ ਹੁੰਦਾ ਤਾਂ ਸ਼ਾਇਦ ਮੈਨੂੰ ਲੱਗਦਾ ਸੀ ਕਿ ਫਿਰ ਜਲਦੀ ਮੈਚ ਜਿਹੜਾ ਹੈ ਉਹ ਮੇਰੀ ਚਾਂਸਸ ਜ਼ਿਆਦਾ ਹੁੰਦੇ ਨੇ ਸੋ ਕਾਫੀ ਇਕਵਿਪਮੈਂਟ ਜਿਹੜੇ ਨੇ ਉਹ ਮੈਨੂੰ ਲੱਗਦਾ ਹੈ ਕਿ ਜਦੋਂ ਇੱਕ ਟੀਮ ਅੱਛੀ ਆਉਂਦੀ ਹੈ ਉਹ ਫਿਰ ਆਪਣੇ ਆਪ ਨੂੰ ਅਪਗ੍ਰੇਡ ਕਰਦੀ ਹੈ ਸੋ ਆਈ ਹੋਪ ਕਿ ਆਉਣ ਵਾਲਾ ਟਾਈਮ ਜਿਹੜਾ ਸਾਡੇ ਲਈ ਬਹੁਤ ਵਧੀਆ ਹੋਏਗਾ ਥੈਂਕ ਯੂ ਥੈਂਕ ਯੂ ਕਈ ਪ੍ਰੋਗਰਾਮ ਵਿੱਚ ਟੀਮਾਂ ਆਈਆਂ ਕਾਦੀ ਲਾਦੀ ਮੈਚ ਹੋਣਗੇ ਪਹਿਲਾਂ ਤੇ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੈਨੂੰ ਜੋਤ ਗਰੂਵਰ ਏਰੀਆ ਦਾ ਸੈਕਟਰੀ ਆ ਜੀ ਨਾਲ ਜੀ ਉੱਪਰ ਕਰੀਏ ਜਿਹੜੇ ਅਮਰਸਰ ਗੇਮ ਐਸੋਸੀਏਸ਼ਨ ਦੇ ਵਿੱਚ ਪੰਜਾਬ ਕ੍ਰਿਕਟ ਐਸੋਸੀਏਸ਼ਨ ਇੱਕ T20 ਔਮਨ ਲੀਗ ਸੀਨੀਅਰ ਔਮਨ ਲੀਗ ਸ਼ੁਰੂ ਕਰਦੀ ਹੈ ਜਿਹੜੀ ਕਿ ਮੇਰੇ ਟੈਨੌਰ ਦੇ ਵਿੱਚ ਅਮਰਸਰ ਦੇ ਵਿੱਚ ਇੱਥੇ ਗਾਂਧੀ ਗਰਾਊਂਡ ਦੇ ਵਿੱਚ ਹੋ ਰਹੀ ਹੈ ਬਹੁਤ ਵੱਡੀ ਗੱਲ ਆ ਸਾਡੇ ਗਾਂਧੀ ਗਰਾਊਂਡ ਵਾਸਤੇ ਕੀ ਫਰਸਟ ਟਾਈਮ ਜਿਵੇਂ ਅਮਰਸਰ ਦੇ ਵਿੱਚ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੀ ਸਾਰੀ ਟੀਮਾਂ ਹੈੱਡ ਕੋਚੇਸ ਸਾਰੀ ਟੀਮਾਂ ਜਿਹੜੀਆਂ ਇੱਥੇ ਆਈਆਂ ਉਹਨਾਂ ਦਾ ਬੜਾ ਨਿੱਘਾ ਸਵਾਗਤ ਕੀਤਾ ਹੈ ਉਹਨਾਂ ਦਾ ਅਸੀਂ ਸਾਰਾ ਇੰਤਜ਼ਾਮ ਵਗੈਰਾ ਜਿਹੜਾ ਕੀਤਾ ਕਿ ਜਿਹੜੀ ਇਹਨਾਂ ਨੂੰ ਕਿਸੇ ਬੱਚਿਆਂ ਨੂੰ ਖੇਡਣ ਦੀ ਕਿਸੇ ਚੀਜ਼ ਦੀ ਕੋ ਪ੍ਰੋਬਲਮ ਨਾ ਹੋਵੇ ਹਰ ਜਿਹੜੀ ਫੈਸਿਲਿਟੀ ਪ੍ਰੋਵਾਈਡ ਕੀਤੀ ਹੈ ਤੇ ਬਹੁਤ ਵੱਡਾ ਉਪਰਾਲਾ ਹੈ ਜਿਵੇਂ ਪੀਸੀਏ ਨੇ ਸਾਨੂੰ ਮੌਕਾ ਦਿੱਤਾ ਅਮਰਸਰ ਗੇਮ ਐਸੋਸੀਏਸ਼ਨ ਨੂੰ ਜੀ ਦੇਖੋ ਫਿਰ ਅੱਜ ਗਾਂਧੀ ਗਰਾਊਂਡ ਵਿੱਚ ਇਹ ਰੌਣਕਾਂ ਲੱਗੀਆਂ ਪੰਜਾਬ ਭਾਰਤ ਤੋਂ ਸਾਰੀ ਸਾਡੀਆਂ ਜਿਹੜੀਆਂ ਧੀਆ ਜਿਹੜੀਆਂ ਅਸੀਂ ਜਿ ਉਹ ਆਈਆਂ ਤੇ ਬੜਾ ਅੱਛਾ ਮਾਹੌਲ ਹੈ ਅਸੀਂ ਚਾਹੁੰਦੇ ਹਾਂ ਕਿ ਆਨ ਵਾਲੇ ਟਾਈਮ ਦੇ ਵਿੱਚ ਇਹੀ ਜਿਹੜੇ ਬੱਚੇ ਵਿੱਚੋਂ ਸਿਲੈਕਟ ਹੋ ਕੇ ਪੰਜਾਬ ਨੂੰ ਰਿਪ੍ਰেজੈਂਟ ਕਰਨਗੇ ਡੀਸੀ ਵੱਲੋਂ ਖੇਡਣਗੇ ਤੇ ਹ ਤੱਕ ਇਹ ਬੱਚਿਆਂ ਨੂੰ ਆਪਾਂ ਵਧੀਆ ਮਾਹੌਲ ਨਹੀਂ ਦਿੰਦੇ ਵਧੀਆ ਇਨਫਰਾਸਟ੍ਰਕਚਰ ਨਹੀਂ ਦਿੰਦੇ ਉਹਨਾਂ ਨੂੰ ਸਰਵਿਸ ਪ੍ਰੋਵਾਈਡਸ ਨਹੀਂ ਕਰਦੇ ਕਿਸ ਤਰ੍ਹਾਂ ਸਾਡੇ ਬੱਚੇ ਨਿਕਲਣਗੇ ਬਹੁਤ ਵਧੀਆ ਉਪਰਾਲਾ ਮੈਂ ਪੀਸੀਏ ਦਾ ਜਿਹੜਾ ਔਮਨ ਲੀਗ ਜਿਹੜੀ ਸਾਡੇ ਕਿਸਾਨ ਦੇ ਬਹੁਤ ਵਧੀਆ ਮੌਕਾ ਮਿਲਿਆ ਅੰਮ੍ਰਿਤਸਰ ਵਿੱਚ ਇਹ ਕਿਹੜੀ ਟੀਮਾਂ ਕਿੱਥੋਂ ਆਈਆਂ ਵੀ ਇਹ ਕਿਹੜੇ ਇਹ ਪੰਜਾਬ ਭਰ ਚੋਂ ਟੀਮਾਂ ਆਈਆਂ ਜਲੰਧਰ ਲੁਧਿਆਣਾ ਬਠਿੰਡਾ ਪਟਿਆਲਾ ਪੰਜਾਬ ਭਰੋਂ ਟੀਮਾਂ ਸਾਰੀਆਂ ਅੰਮ੍ਰਿਤਸਰ ਆਈਆਂ ਤੇ ਪੂਰੇ ਇਥੇ 1 ਤਰੀਕ ਤੋਂ ਲੈ ਕੇ 10 ਤਰੀਕ ਤੱਕ ਔਮਨ ਲੀਗ ਕੁਦਰਤੀ ਮੌਸਮ ਦਾ ਥੋੜਾ ਜਿਹਾ ਜਿਹੜਾ ਵੈਦਰ ਹੈ ਉਹਦੇ ਕਰਕੇ ਥੋੜੀ ਜੀ ਪ੍ਰੋਬਲਮ ਆ ਰਹੀ ਆ ਬਟ ਬੱਚਿਆਂ 'ਚ ਬੜਾ ਕ੍ਰੇਜ਼ ਹੈ ਉਹ ਸ਼ਾਬ ਹੈ ਕਿ ਜਿਹੜੇ ਸਾਡੇ ਇੱਥੇ ਮੈਚੇਜ਼ ਹੋ ਰਹੇ ਆ ਪੰਜਾਬ ਦੇ ਵਿੱਚ ਜਿਹੜੇ ਔਮਨ ਲਈ ਇਕੱਠੇ ਹੋਈ 10 ਤਰੀਕ ਵਾਲੇ ਦਿਨ ਫਾਈਨਲ ਹੈ ਜਿਹੜੀਆਂ ਟੀਮਾਂ ਡੇ ਬਾਏ ਡੇ ਜਿੱਤਣਗੀਆਂ 10 ਤਰੀਕ ਵਾਲੇ ਦਿਨ ਇੱਥੇ ਫਾਈਨਲ ਮੈਚ ਆ ਤੁਹਾਨੂੰ ਸਾਰਿਆਂ ਨੂੰ 10 ਤਰੀਕ ਵਾਲੇ ਦਿਨ ਇੱਥੇ ਵੀ ਬੁਲਾਵਾਂਗੇ ਕਿ ਜਿਹੜਾ ਇੱਥੇ ਬਹੁਤ ਬੜੀ ਟੋਟਲ ਸਰ ਕਿੰਨੇ ਮੈਚ ਹੋਣਗੇ ਟੋਟਲ ਟੋਟਲ 15 ਤੋਂ 20 ਮੈਚੇਜ਼ ਹੋਣਗੇ ਜਿਵੇਂ ਵੱਖ-ਵੱਖ ਟੀਮਾਂ ਦੇ ਵਿੱਚ ਜਿਵੇਂ ਕਰਕੇ ਜਦੋਂ ਇੱਕ ਸੈਮੀਫਾਈਨਲ ਨੋਟਰੀ ਸੈਮੀਫਾਈਨਲ ਹੋਏਗਾ 10 ਤਰੀਕ ਫਾਈਨਲ ਹੋਏਗਾ ਸਾਰੀਆਂ ਟੀਮਾਂ ਜਿਹੜੀਆਂ ਵੱਖ-ਵੱਖ ਡਿਸਟ੍ਰਿਕਟ ਜਿਹੜੀ ਹੋਰਾਂ ਚ ਇਨਵੈਸਟ ਹੋਏਗੀ ਉਹਨੂੰ ਅਸੀਂ ਇੱਥੇ ਸਾਰਾ ਸਿਰ ਪੀਸੀਏ ਵੱਲੋਂ ਕੋਨਾ ਆਇਆ ਹੈ ਪੀਸੀਏ ਵੱਲੋਂ ਸਾਰੇ ਜਿਹੜੀਆਂ ਅਥਾਰਟੀਜ਼ ਹਾਏ ਅਥਾਰਟੀਜ਼ ਸਾਰੀ ਆਈਆਂ ਪਈਆਂ ਕਿ ਇਹਨਾਂ ਦੇ ਗੋਚੀਜ਼ ਸੀ ਦੇ ਗੋਚੀਜ਼ ਆਈ ਪਈਆਂ ਸਾਰੀ ਟੀਮਸ ਆਈਆਂ ਪਈਆਂ ਜਿਵੇਂ ਇਹਨਾਂ ਦੇ ਪੀਸੀਏ ਨੇ ਸਾਰੇ ਆਪਣੇ ਅਫੀਸਰ ਭੇਜੇ ਕਿੱਜੇ ਹੋਏ ਆ ਬੜਾ ਅੱਛਾ ਮੌਲਾ ਤੇ ਮੇਰੇ ਹਿਸਾਬ ਸੇ ਉਤਰਾ ਮੈਸੇਜ ਹੈ ਕਿ ਸ਼ਾਇਦ 10 ਤਰੀਕ ਨੂੰ ਸਾਰੇ ਪੀਸੀਏ ਦੀ ਅਥਾਰਟੀ ਵੀ ਸਾਰੀ ਮਰ ਸਰ ਸਿਰਫ ਪਿਛਲੀ ਗੱਲ ਕੀਤੀ ਹੋ ਤਾਂ ਨਵੀਂ ਬਣਾਉਣ ਨੂੰ ਕਿ ਬਹੁਤ ਸਿਆਰਾ ਦੇ ਚ ਪੂਰੀ ਪੇਚ ਰੈਡੀ ਹੈ ਸਿਰਫ ਤੁਸੀਂ ਵੈਦਰ ਦੇ ਕਰਕੇ ਜਿਵੇਂ ਤੁਹਾਨੂੰ ਪਤਾ ਜੀ ਅਸਲ ਵਿੱਚ ਪੰਜਾਬ ਦੇ ਵਿੱਚ ਫੜਾ ਦਾ ਮਾਹੌਲ ਹੈ ਤੇ بارش ਬਹੁਤ ਬਾਰਿਸ਼ ਰਕਤ ਨਾਲ ਹੀ ਲੈ ਰਹੀ ਤੇ ਉਹਦੇ ਕਰਕੇ ਥੋੜੀ ਜਿਹੀ ਪਿੱਛੇ ਦੇ ਵਿੱਚ ਗਿੱਲੀ ਹੈ ਜਦੋਂ ਇਹ ਥੋੜਾ ਜਿਹਾ ਬਾਰਿਸ਼ ਨੂੰ ਗਰੀ ਹੈ ਸੁਪਰ ਸੈਕਟਰ ਲਾ ਕੇ ਇੱਥੇ ਆਪਾਂ ਲਾ ਕੇ ਇਹਨੂੰ ਬੱਚਿਆਂ ਦਾ ਮੈਚ ਕਰਾਵਾਂਗੇ ਸਰ ਪਹਿਲਾ ਪਹਿਲਾ ਇਸ ਦੇ ਹਾਲਾਤ ਕਾਫੀ ਮਾੜੇ ਸਨ ਤੁਸੀਂ ਜਦੋਂ ਤੇ ਆਏ ਹੋ ਇਹ ਕਾਫੀ ਵਧੀਆ ਤਰੀਕੇ ਦੇ ਨਾਲ ਤੁਸੀਂ ਇਹ ਮੇਨਟੇਨ ਕੀਤਾ ਜੀ ਠੀਕ ਹੈ ਜੀ ਤੁਸੀਂ ਦੇਖੋ ਕੰਮ ਕਰਨ ਦਾ ਸ਼ੌਂਕ ਹੋਣਾ ਚਾਹੀਦਾ ਹੈ ਤੇ ਅੱਜ ਜਿ ਦੇਖੋ ਗਰਾਊਂਡ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਤੁਹਾਨੂੰ ਇੰਟਰਨੈਸ਼ਨਲ ਗਰਾਊਂਡ ਦੀ ਫੀਲ ਆਏਗੀ ਪ੍ਰੋਪਰ ਗਰਾਸ ਕਟਿੰਗ ਹੋਈ ਪਈ ਹੈ ਹਰ ਚੀਜ਼ ਇਕੁਪਮੈਂਟ ਪ੍ਰੋਪਰ ਪਏ ਆ ਵਾਈਟ ਵਾਸ਼ ਹੋਈ ਪਈ ਹੈ ਹਰ ਚੀਜ਼ ਇੱਥੇ ਤੁਹਾਨੂੰ ਫੈਸਿਲਿਟੀ ਬੱਚਿਆਂ ਨੂੰ ਜਿਹੜੀ ਜਿਹੜੀ ਰਿਕੁਆਇਰਮੈਂਟ ਹੈ ਵਾਸ਼ਰੂਮ ਨੀਟ ਐਂਡ ਕਲੀਨ ਹੈ ਆਪਣਾ ਵਾਸ਼ਰੂਮ ਦੇ ਵਿੱਚ ਡਸਟਪੀਨਸ ਪਏ ਆ ਹਰ ਫੈਸਿਲਿਟੀ ਗਰਲਸ ਨੂੰ ਦਿੱਤੀ ਕਿ ਕਿਸੇ ਤਰੀਕੇ ਨਾਲ ਇਹਨਾਂ ਨੂੰ ਪ੍ਰੋਬਲਮ ਕਿਸੇ ਚੀਜ਼ ਦੀ ਮਹਿਸੂਸ ਨਾ ਕੀਤੀ ਜਾਵੇ ਸੱਚਾ ਡੈਟਨੋਡਿਓ ਜੇ ਕਿੰਨੇ ਕੁ ਊਮਨ ਲੀਕ ਹੋ ਚੁੱਕੇ ਹੈ ਯਾਰ ਫਰਸਟ ਊਮ ਵੱਲੋਂ ਜਿਹੜੀ ਇੱਥੇ ਕੀਤੀ ਗਈ ਆ ਸਾਡੇ ਵੱਲੋਂ ਜਿਵੇਂ ਬੱਚਿਆਂ ਦੇ ਅੰਡਰ 15 ਦੇ ਜਾਂ ਮੈਚੇਸ ਕਰਾਏ ਜਾਂਦੇ ਸੀ ਪਰ ਜਿਹੜੀ ਪੰਜਾਬ ਔਮਨ ਸੀਨੀਅਰ ਔਮਨ ਲੀਗ ਆ ਫਸਟ ਟਾਈਮ ਅੰਮ੍ਰਿਤਸਰ ਉਸ ਸਰ ਬਹੁਤ ਵੱਡੀ ਮਾਣ ਵਾਲੀ ਗੱਲ ਆ ਜੀ ਅੰਮ੍ਰਿਤਸਰ ਆਸ ਤੇ ਬਹੁਤ ਵੱਡੀ ਮਾਣ ਵਾਲੀ ਗੱਲ ਆ ਕਿ ਜਿਵੇਂ ਇਸ ਤਰ੍ਹਾਂ ਹੀ ਪੀਸੀਏ ਦੇ ਜਦੋਂ ਮੈਚੇਸ ਅੰਮ੍ਰਿਤਸਰ ਆਉਣਗੇ ਸਾਡੇ ਜਿਹੜੇ ਇੱਥੇ ਬੱਚੇ ਪ੍ਰੈਕਟਿਸ ਕਰਦੇ ਉਹਨਾਂ ਦਾ ਉਤਸ਼ਾਹ ਵਧੇਗਾ ਕਿ ਸਾਡੀ ਗਰਾਊਂਡ ਦੇ ਵਿੱਚ ਸਾਰੀਆਂ ਪੀਸੀਏ ਦੀਆਂ ਟੀਮਾਂ ਆ ਰਹੀਆਂ ਕੋਈ ਇਸ ਤਰ੍ਹਾਂ ਸੀਨੀਅਰ ਕੋਚਸ ਜਾਂ ਤੁਹਾਡੇ ਇੰਡੀਆ ਦੇ ਪਲੇਅਰਸ ਜਦੋਂ ਇੱਥੇ ਫਾਈਨਲ ਮੈ ਰਿਪਰੈਜ਼ੈਂਟ ਕਰ ਰਹੀ ਹੋਗੀ ਉਹ ਵੀ ਆਏਗੀ ਮਤਲਬ ਇਸ ਤਰ੍ਹਾਂ ਹੀ ਮਾਹੌਲ ਬੰਦਾ ਸਰ ਕਿਹੜੇ ਮੈਚ ਹੋ ਰਹੇ ਕਿਸੇ ਸਕੂਲ ਜਾਂ ਕਾਲਜ ਇਵਨ ਉਹਨਾਂ ਨੂੰ ਇਨਵਾਈਟ ਕੀਤਾ ਜਾਇਆ ਕਿੰਨਾ ਕੁੜੀਆਂ ਨੂੰ ਫ੍ਰੀਡਮ ਕਦਨ ਵਾਸਤੇ ਅਸੀਂ ਨਾ ਥੋੜਾ ਜਿਹਾ ਜਿਵੇਂ ਹੜ ਤੋਂ ਪੀੜਿਤ ਕਰਕੇ ਜਿਵੇਂ ਬੱਚਿਆਂ ਨੂੰ ਸਕੂਲਾਂ 'ਚ ਛੁੱਟੀਆਂ ਦਿੱਤੀਆਂ ਵੀ ਮੈਡਮ ਡੀਸੀ ਨੇ ਜੇ ਥੋੜਾ ਜਿਹਾ ਮਾਹੌਲ ਉਧਰ ਵੀ ਥੋੜਾ ਜਿਹਾ ਬੜਾ ਸੈਂਸਿਟਿਵ ਚੱਲ ਰਿਹਾ ਐ ਇਸ ਕਰਕੇ ਅਸੀਂ ਜੇ ਮਾਹੌਲ ਠੀਕ ਹੁੰਦਾ ਤੇ ਅਸੀਂ ਮੈਡਮ ਡੀਸੀ ਨੂੰ ਕਿਉਂਕਿ ਸਾਡੀ ਉਹ ਪ੍ਰੈਜ਼ੀਡੈਂਟ ਵੀ ਆ ਤਾਂ ਹੀ ਰਿਕਵੈਸਟ ਕਰਕੇ ਪਲੱਸ 1 ਪਲੱਸ 2 ਦੇ ਬੱਚਿਆਂ ਨੂੰ ਜ਼ਰੂਰ ਇਨਵਾਈਟ ਕਰਨਾ ਸੀ ਕਿ ਆ ਅਗਲੀ ਵਾਰੀ ਦੇ ਮਾਧਿਅਮ ਤੋਂ ਸ਼ਹਿਰ ਵਾਸੀਆਂ ਨੂੰ ਇਹ ਵੀ ਅਪੀਲ ਕਰਨਾ ਚਾਹਾਂਗੇ ਕਿ ਜਿਹੜੇ ਸਾਡੀਆਂ ਦੇ ਕੁੜੀਆਂ ਵਾਂ ਕਿਸੇ ਤੋਂ ਘੱਟ ਨਹੀਂ ਆ ਜਿਨ੍ਹਾਂ ਇਹਨਾਂ ਦੇ ਪੇਰੈਂਟਸ ਹੈ ਮੁੰਡੇ ਦਾ ਮੁੰਡਾ ਜੋੜ ਕੇ ਬੱਚਿਆਂ ਧੀਆਂ ਦੇ ਨਾਲ ਖੜੇ ਨੇ ਮੈਂ ਦੇਖਿਆ ਧੀਆਂ ਦੇ ਔਰ ਮੁੰਡਿਆਂ ਦੇ ਵਿੱਚ ਪੇਰੈਂਟਸ ਕੋਈ ਫਰਕ ਨਹੀਂ ਗਿੰਦੇ ਨੇ ਧੀਆਂ ਨੂੰ ਉਹੀ ਫੈਸਿਲਿਟੀ ਹਰ ਉਹ ਚੀਜ਼ ਉਹ ਮਿਲ ਰਹੀ ਹੈ ਤੇ ਮੈਂ ਅਪਰੀਸ਼ੀਏਟ ਕਰਦਾ ਕਿ ਅੱਜ ਕੱਲ ਦੇ ਪੇਰੈਂਟਸ ਨੂੰ ਜਿਹੜਾ ਆਪਣੇ ਬੱਚਿਆਂ ਲਈ ਆਪਣੀ ਧੀਆਂ ਲਈ ਇੰਨੇ ਚਿੰਤਿਤ ਨੇ ਉਹ ਚਾਹੁੰਦੇ ਨੇ ਕਿ ਸਾਡੀਆਂ ਧੀਆਂ ਜਿਹੜੀਆਂ ਪੰਜਾਬ ਦਾ ਨਾਮ ਰੋਸ਼ਨ ਕਰਨ ਸਰ ਸੀਐਮ ਸਾਹਿਬ ਵੱਲੋਂ ਵੀ ਮਿਲੇਗੀ ਇੱਥੇ ਤੇ ਕੀ ਕਹਿਣਾ ਚਾਹੋਗੇ ਅਸੀਂ ਪਿਛੇ ਰਿਕੁਐਸਟ ਕੀਤੀ ਸੀ ਸੀਐਮ ਸਾਹਿਬ ਬੜੇ ਸਪਾਸਿਵ ਚਿੰਤਿਤ ਸੀ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਇੰਟਰਨੈਸ਼ਨਲ ਲੈਵਲ ਦੀ ਗਰਾਊਂਡ ਬਟ ਉਹ ਜਲਦੀ ਮੁੱਦਾ ਵੀ ਤੁਸੀਂ ਚੁੱਕਿਆ ਸੀਗਾ ਤੇ ਉਹ ਜਲਦੀ ਚੱਲ ਰਿਹਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਅੰਮ੍ਰਿਤਸਰ ਨੂੰ ਇੱਕ ਅੱਛੇ ਲੈਵਲ ਦੀ ਗਰਾਊਂਡ ਮਿਲੇਗੀ ਤੇ ਇਹਦਾ ਵੀ ਇਨਫਰਾਸਟ੍ਰਕਚਰ ਮੇਰੀ ਪੀਸੀ ਗੱਲ ਚੱ ਇਹਦਾ ਵੀ ਇਨਫਰਾਸਟ੍ਰਕਚਰ ਆਪਾਂ ਹੋਰ ਇਹਦੇ ਨਾਲੋਂ ਬੈਟਰ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਤੁਸੀਂ ਇਹ ਤੁਹਾਨੂੰ ਪੂਰੇ ਮਾਝੇ ਜਿਹੜੀ ਮਤਲਬ ਜੇ ਪੀਸੀਏ ਤੋਂ ਬਾਅਦ ਸਭ ਤੋਂ ਵਧੀਆ ਗਰਾਊਂਡ ਰਹੀ ਹੋਏਗੀ ਸਰ ਪੰਜਾਬ 'ਚ ਫਲੱਡ ਵੀ ਕਾਫੀ ਆ ਗਿਆ ਤੇ ਕੀ ਮੈਸੇਜ ਹੋਵੇ ਕਾਫੀ ਪਾਣੀ ਆ ਗਿਆ ਮੇਰੀ ਸਾਰੇ ਪੰਜਾਬ ਵਾਸੀਆਂ ਨੂੰ ਰਿਕਵੈਸਟ ਹੈ ਕਿ ਜਿਹੜਾ ਪੰਜਾਬ ਹੈ ਪੰਜਾਬ ਹਰ ਕਿਸੇ ਦੇ ਨਾਲ ਖੜਾ ਹੈ ਸਿੱਖ ਭਾਈਚਾਰਾ ਹਰ ਕਿਸੇ ਦੇ ਨਾਲ ਖੜਾ ਹੈ ਇਸ ਵੇਲੇ ਸਮਾ ਹੈ ਉਹਨਾਂ ਦੀ ਮੋੜਨ ਦਾ ਸਾਰਿਆਂ ਨੂੰ ਬੇਨਤੀ ਹੈ ਸਾਰਿਆਂ ਨੂੰ ਰਿਕਵੈਸਟ ਹੈ ਮੈਂ ਉੱਥੇ ਆਪ ਜਾ ਕੇ ਦੇਖਿਆ ਲੋਕੀ ਬਹੁਤ ਪਰੇਸ਼ਾਨ ਹੈ ਲੋਕਾਂ ਨੂੰ ਉੱਥੇ ਮੁਸ਼ਕਲਾਂ ਆ ਰਹੀਆਂ ਮੈਂ ਤੁਹਾਡੇ ਮੱਦੇਨਜ਼ਰ ਹੀ ਪਹਿਲੇ ਵੀ ਕਿਹਾ ਸੀ ਕਿ ਜਿਹੜੀ ਜਿਹੜੀ ਉੱਥੇ ਚੀਜ਼ ਦੀ ਪ੍ਰੋਬਲਮ ਆ ਰਹੀ ਹੈ ਮੈਡੀਸਿਨ ਦੀ ਸੈਂਟਰੀ ਪੈਟ ਦੀ ਜਿਹੜੀ ਜਿਹੜੀ ਚੀਜ਼ ਦੀ ਪ੍ਰੋਬਲਮ ਆ ਰਹੀ ਹੈ ਕਾਈਂਡਲੀ ਉੱਥੇ ਤੁਸੀਂ ਜਾ ਕੇ ਸਭ ਤੋਂ ਵੱਡੀ ਮੇਜਰ ਬੋਟ ਤੁਸੀਂ ਦੇਖੋ ਹੁਣ ਸਾਰੇ ਸਿੰਗਰਸ ਜਿਹੜੇ ਆ ਬੋਟ ਦੇ ਰਿਹਾ ਨੇ ਮੈਂ ਰਿਕਵੈਸਟ ਕਰਨਾ ਕਿ ਜਿਹੜੀ ਉਹ ਬੋਟਸ ਪ੍ਰੋਵਾਈਡ ਕੀਤੀਆਂ ਜਾਣ ਕਿਉਂਕਿ ਜਿਹੜੇ ਪਿੰਡਾਂ ਦੇ ਬਾਹਰਲੇ ਆਊਟਰ ਤੇ ਬੰਦੇ ਨੇ ਉਹਨਾਂ ਨੂੰ ਬਹੁਤ ਮਦਦ ਪਹੁੰਚ ਰਹੀ ਹੈ ਪਰ ਜਿਹੜੇ ਫਲੱਡ ਦੇ ਅੰਦਰ ਨੇ ਉਹਨਾਂ ਨੂੰ ਇੰਨੀ ਮਦਦ ਨਹੀਂ ਪਹੁੰਚ ਰਹੀ ਕਿਉਂਕਿ ਉਹ ਬੋਟਸ ਘੱਟ ਹੋਣ ਦੇ ਕਾਰਨ ਉੱਥੇ ਪ੍ਰੋਬਲਮ ਆ ਰਹੀ ਬਟ ਫਿਰ ਵੀ ਸਾਡੇ ਪੰਜਾਬੀ ਜਿਹੜੇ ਮੱਝੇ ਵਾਲੇ ਨੇ ਤਗੜੇ ਨੇ ਆਪਣੇ ਲੈਵਲ ਤੇ ਹਰ ਵਰਗ ਦਾ ਬੰਦਾ ਉੱਥੇ ਪਹੁੰਚਦਾ ਤੁਹਾਡੇ ਵੱਲੋਂ ਕੋਈ ਜਾਇਜ਼ਾ ਨਹੀਂ ਲਿੱਤਾ ਗਿਆ ਤੁਸੀਂ ਕੀ ਸੀ ਮੈਂ ਉੱਥੇ ਹੋ ਕੇ ਆਇਆ ਜੀ ਆਪਾਂ ਉੱਥੇ ਥਿਲ ਫੁੱਲ ਪੇਟਾ ਆਪਣੇ ਵੱਲੋਂ ਸੇਵਾ ਦਿੱਤੀ ਹੈ ਉੱਥੇ ਜਿੰਨੇ ਜੋਗੇ ਸੀ ਆਪ ਜਿਹੜੇ ਪਸ਼ੂਆਂ ਨੂੰ ਬੜੀ ਪ੍ਰੋਬਲਮ ਆ ਰਹੀ ਸੀ ਖਾਣ ਪੀਣ ਦੀ ਉਸ ਤੋਂ ਬਾਅਦ ਅਸੀਂ ਕੱਲ ਵੀ ਆਪਣਾ ਇੱਥੇ ਸਵਾਰ ਲੱਗਰ ਪ੍ਰਸ਼ਾਸਨ